ਜਿਹੜੀ ਇੱਕ ਟਰੱਕ ਡਰਾਈਵਰ ਦੀ ਲਾਈਨ ਹੈ, ਇਹ ਬੜੀ ਟਫ ਲਾਈਨ ਸਮਝੀ ਜਾਂਦੀ ਹੈ, ਇੱਕ ਔਖੀ ਲਾਈਨ ਹੈ, ਕਿਉਂਕਿ ਇਹ ਨਹੀਂ ਪਤਾ ਕਿੱਥੇ ਰੋਟੀ ਮਿਲਣੀ ਹੈ, ਕਿੱਥੇ ਨਹੀਂ ਮਿਲਣੀ, ਕਿੱਥੇ ਢਾਬਾ ਹੈਗਾ, ਕਿੱਥੇ ਨਹੀਂ ਹੈਗਾ, ਰਾਤੀ ਸੌਣ ਨੂੰ ਮਿਲਣਾ ਕਿ ਨਹੀਂ ਮਿਲਣਾ, ਕਿਹੜੇ ਹੋਟਲ ਤੇ ਗੱਡੀ ਖੜ੍ਹੀ ਕਰਨੀ ਹੈ, ਉੱਥੇ ਚੋਰੀ ਹੈ ਕਿ ਨਹੀਂ ਹੈਗੀ, ਕਿੱਥੇ ਗੱਡੀ ਕਿਹੜੀ ਕਾਰ ਨਾਲ ਲੱਗ ਜਾਣੀ ਹੈ, ਕਿਉਂਕਿ ਅੱਜ ਕੱਲ੍ਹ ਪਬਲਿਕ ਡਰਾਈਵਰ ਨੂੰ ਕੁੱਟਣ ਲੱਗਿਆ ਮਿੰਟ ਇੱਕ ਲਾਉਂਦੀ ਹੈ।
ਇਹ ਬਾਹਰਲੀ ਸਟੇਟਸ ਜ਼ਿਆਦਾ ਹੋ ਰਿਹਾ ਮੈਨੂੰ ਲੱਗਦਾ ਇਹ।
ਇਹ ਬਾਹਰਲੀ ਸਟੇਟ 'ਚ ਕੀ, ਹੁਣ ਤਾਂ ਆਪਣੇ ਪੰਜਾਬ 'ਚ ਵੀ ਬੁਰਾ ਹਾਲ ਹੈ।
ਇੱਥੇ ਵੀ ਇਹ ਘਟਨਾ ਵਾਪਰਦੀ।
ਜੇ ਦੋ ਚਾਰ ਬੰਦੇ ਕਾਰ 'ਚ ਹੁੰਦੇ ਨੇ, ਮਾੜੀ ਟਰੱਕ ਟੱਚ ਕਾਰ ਨਾਲ ਹੋਈ ਨਹੀਂ ਤਾਂ ਥੱਲੇ ਬੰਦੇ ਉਤਰੇ ਨਹੀਂ, ਡਰਾਈਵਰ ਦੀ ਕੁੱਟਮਾਰ ਕੀਤੀ ਨਹੀਂ। ਬਾਅਦ ਵਿੱਚ ਕੀ ਹੁੰਦਾ ਕਿ ਜੋ ਕਸੂਰ ਗਿਣਿਆ ਜਾਂਦਾ ਉਹ ਵੱਡੀ ਗੱਡੀ 'ਤੇ ਗਿਣਿਆ ਜਾਂਦਾ। ਚਾਹੇ ਕਾਰ ਵਾਲੇ ਨੇ ਰੋਂਗ ਸਾਈਡ ਲਿਆ ਕੇ ਮਾਰੀ ਹੋਵੇ, ਕਸੂਰ ਫਿਰ ਵੀ ਵੱਡੀ ਗੱਡੀ ਦਾ ਗਿਣਿਆ ਜਾਂਦਾ ਕਿ ਤੇਰੀ ਵੱਡੀ ਗੱਡੀ ਆ, ਕਸੂਰ ਤੇਰਾ। ਕੁੱਟਮਾਰ ਵੀ ਡਰਾਈਵਰ ਦੀ ਹੁੰਦੀ ਆ, ਚਾਹੇ ਕਸੂਰ ਕਾਰ ਦਾ, ਪਰਚਾ ਵੀ ਡਰਾਈਵਰ ਤੇ ਹੁੰਦਾ।
ਅੱਛਾ, ਫਿਰ ਵੀ ਉਹ ਡਰਾਈਵਰ ਦੀ ਕੱਢੀ ਜਾਂਦੀ ਗਲਤੀ।
ਆਮ ਦੇਖਣ ਨੂੰ ਮਿਲਦਾ, ਤੁਸੀਂ ਕਿਸੇ ਥਾਣੇ ਕੋਈ FIR ਦੇਖਿਓ, ਅਗਰ ਕਸੂਰ ਕਾਰ ਦਾ ਵੀ ਹੈ, ਯਾਨੀ ਕਿ ਕਾਰ ਮੀਨਜ਼ ਛੋਟੇ ਵਹੀਕਲ ਦਾ ਕਸੂਰ ਹੈ, ਵੱਡੇ ਵਹੀਕਲ 'ਚ ਵੱਜੀ ਹੈ, ਛੋਟੇ ਵਹੀਕਲ ਦੀ ਜ਼ਮਾਨਤ ਥਾਣੇ ਹੋ ਜਾਂਦੀ ਹੈ, ਵੱਡੇ ਵਹੀਕਲ ਦੀ ਜ਼ਮਾਨਤ ਕੋਰਟ ਜਾ ਕੇ ਹੁੰਦੀ ਹੈ, ਕਿਉਂਕਿ ਜਿਹੜਾ ਵੱਡਾ ਵਹੀਕਲ ਹੈ ਉਹਨੂੰ ਹੀ ਕਸੂਰਵਾਰ ਠਹਿਰਾਇਆ ਜਾਂਦਾ, ਛੋਟੇ ਵਹੀਕਲ ਦੀ ਕੋਈ ਗਲਤੀ ਨਹੀਂ ਗਿਣੀ ਜਾਂਦੀ। ਇਹ ਕਦੋਂ ਸਾਬਤ ਹੋਊਗਾ? ਜਦੋਂ 2, 4, 5 ਸਾਲ ਕੋਰਟ ਕੇਸ ਚੱਲੂਗਾ, ਸਾਬਤ ਹੋ ਗਿਆ ਕਿ ਕਸੂਰ ਕਾਰ ਦਾ ਤੇ ਟਰੱਕ ਵਾਲਾ ਬਰੀ ਹੋ ਜੂ, ਕਸੂਰ ਨਹੀਂ ਸਾਬਤ ਹੋਇਆ ਤੇ ਕਾਰ ਨੂੰ ਕੋਈ ਜੇਲ੍ਹ ਨਹੀਂ, ਹੈਵੀ ਵਹੀਕਲ ਵਾਲੇ ਨੂੰ ਹੀ ਜੇਲ੍ਹ ਆ, ਉਹਨੂੰ ਹੀ ਸਜ਼ਾ, ਉਹਨੂੰ ਹੀ ਪੈਨਲਟੀ ਹੈ।
ਘੁੰਮ ਘੁਮਾ ਕੇ ਫਿਰ ਉੱਥੇ ਹੀ ਗੱਲ ਆ ਗਈ ਵੀ ਇਹਦਾ ਕੁਝ ਖਾਧਾ ਪੀਤਾ ਹੋਣਾ।
ਘੁੰਮ ਘੁਮਾ ਕੇ ਗੱਲ ਟਰੱਕ ਡਰਾਈਵਰ ਤੇ ਜਾਂਦੀ ਆ, ਕੋਈ ਨਸ਼ਾ ਕੀਤਾ ਹੋਊਗਾ। ਦੇਖੋ, ਹਰ ਕਿਸੇ ਗੱਲ ਦੀ ਸਹੁੰ ਨਹੀਂ ਹੈ। ਕੁਝ ਟਰੱਕ ਡਰਾਈਵਰ ਸਾਡੇ ਨਸ਼ਾ ਕਰਕੇ ਗੱਡੀ ਚਲਾਉਂਦੇ ਵੀ ਨੇ, ਲੇਕਿਨ ਪੁਲਿਸ ਕੋਲ ਕਾਨੂੰਨ ਹੈ ਕਿ ਅਗਰ ਨਸ਼ਾ ਕੀਤਾ ਤੇ ਕਾਰਵਾਈ ਹੋਰ ਹੈ, ਧਾਰਾ ਹੋਰ ਹੈ, ਨਸ਼ਾ ਨਹੀਂ ਕੀਤਾ ਤੇ ਧਾਰਾ ਹੋਰ ਹੈ। ਧਾਰਾ ਕੋਈ ਵੀ ਲੱਗੇ, ਨਸ਼ਾ ਕੀਤੇ ਦੀ ਲੱਗੇ ਜਾਂ ਨਸ਼ਾ ਬਿਨਾਂ ਕੀਤੇ ਦੀ ਲੱਗੇ, ਕਸੂਰ ਹੈਵੀ ਵਹੀਕਲ ਦਾ ਹੀ ਮੰਨਿਆ ਜਾਂਦਾ। ਆਮ ਦੇਖਣ ਨੂੰ ਮਿਲਦਾ, ਅਸੀਂ ਕੋਈ ਟਰੱਕ ਕਾਰ ਸਾਡੀ ਲੱਗਦੀ ਏ, ਅਸੀਂ ਥਾਣੇ ਜਾਂਦੇ ਹਾਂ, ਸਾਨੂੰ ਉੱਥੇ ਇਹੀ ਕਿਹਾ ਜਾਂਦਾ ਕਿ ਤੁਹਾਡੀ ਵੱਡੀ ਗੱਡੀ ਆ, ਕਸੂਰ ਤਾਂ ਤੁਹਾਡੀ ਵੱਡੀ ਗੱਡੀ ਦਾ, ਜਾਂ ਤਾਂ ਤੁਸੀਂ ਸਮਝੌਤਾ ਕਰ ਲਓ, ਨਹੀਂ ਕਾਰਵਾਈ ਤੁਹਾਡੇ ਵਿਰੁੱਧ ਹੀ ਹੋਣੀ ਹੈ, ਪਰਚਾ ਤੁਹਾਡੇ ਟਰੱਕ ਤੇ ਹੀ ਹੋਣਾ। ਇਸ ਲਈ ਕਾਰ ਟਰੱਕ 'ਚ ਵੱਜੇ ਜਾਂ ਟਰੱਕ ਕਾਰ 'ਚ ਵੱਜੇ, ਕਸੂਰ ਹੈਵੀ ਵਹੀਕਲ ਦਾ ਹੀ ਗਿਣਿਆ ਜਾਂਦਾ।
ਜਦ ਕਿ ਸਰਕਾਰ ਨੂੰ ਇਹ ਕਾਨੂੰਨ ਬਣਾਉਣਾ ਚਾਹੀਦਾ ਕਿ ਕਸੂਰ ਨੂੰ ਦੇਖਦੇ ਹੋਏ ਅਫੈਂਸ ਲਾਉਣਾ ਚਾਹੀਦਾ। ਕੋਈ ਜ਼ਰੂਰੀ ਨਹੀਂ ਹੈ ਕਿ ਟਰੱਕ ਹੀ ਰੋਂਗ ਸਾਈਡ ਤੋਂ ਆਇਆ, ਕਾਰ ਵੀ ਰੋਂਗ ਸਾਈਡ ਤੋਂ ਆ ਸਕਦੀ ਹੈ, ਕਾਰ ਵਾਲੇ ਦੀ ਗਲਤੀ ਵੀ ਹੋ ਸਕਦੀ ਹੈ, ਕਾਰ ਵਾਲਾ ਓਵਰਟੇਕ ਕਰਦੇ ਹੋਏ ਵੀ ਲੱਗ ਸਕਦਾ। ਸਰਕਾਰ ਨੂੰ ਇਹ ਜਿਹੇ ਕਾਨੂੰਨ ਬਣਾਉਣੇ ਚਾਹੀਦੇ ਨੇ ਕਿ ਚਾਹੇ ਉਹ ਵਹੀਕਲ ਛੋਟਾ ਹੈ, ਚਾਹੇ ਵਹੀਕਲ ਵੱਡਾ ਹੈ, ਜਿਹੜਾ ਕਸੂਰਵਾਰ ਹੋਵੇ ਤਾਰਾ ਅਫੈਂਸ ਉਹਦੇ ਤੇ ਹੀ ਲਾਉਣਾ ਚਾਹੀਦਾ।
ਅੱਛਾ ਜੀ, ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਪ੍ਰੋਬਲਮਸ ਦੇ ਉੱਤੇ, ਹੈ ਨਾ? ਤੁਸੀਂ ਇੱਕ ਚਲਾਨ ਦੀ ਗੱਲ ਕਰਦੇ ਪਏ ਸੀ ਵੀ ਚੱਲਦੀ ਗੱਡੀ ਦਾ ਚਲਾਨ ਕੀਤਾ ਗਿਆ, ਉਹ ਚੱਲਦੀ ਗੱਡੀ ਦਾ ਚਲਾਨ ਕਿੱਦਾਂ ਹੋਇਆ ਉਹ?
ਹਾਂਜੀ, ਗੱਲ ਇਹ ਹੈ ਜੀ, ਕੁਝ ਸਮੇਂ ਤੋਂ ਪਹਿਲੇ ਜੇ ਕੋਈ ਵੀ ਟ੍ਰੈਫਿਕ ਜਾਂ ਕੋਈ ਚੈਕਿੰਗ ਗੱਡੀ ਰੋਕਦੇ ਸੀ ਤਾਂ ਬਕਾਇਦਾ ਗੱਡੀ 'ਤੇ ਰੋਕ ਕੇ ਡਾਕੂਮੈਂਟ ਦੇਖੇ ਜਾਂਦੇ ਸੀ।
ਹੂੰ ਹੂੰ
ਜਿਸ ਤਰ੍ਹਾਂ ਕਿ ਗੱਡੀ ਰੋਕੀ, ਤੁਸੀਂ ਇਹਦੀ ਪਾਸਿੰਗ ਦਿਖਾਓ ਜਾਂ ਪਰਮਿਟ ਜਾਂ ਲਾਇਸੈਂਸ, ਕੋਈ ਵੀ ਡਾਕੂਮੈਂਟ ਜਾਂ ਆਰਸੀ ਜਾਂ ਇੰਸ਼ੋਰੈਂਸ। ਜੋ ਡਾਕੂਮੈਂਟ ਨਹੀਂ ਹੁੰਦਾ ਸੀ ਉਹਦਾ ਚਲਾਨ ਕਰ ਦਿੱਤਾ ਜਾਂਦਾ ਸੀ।
ਹੂੰ
ਸਾਨੂੰ ਮਨਜ਼ੂਰ ਸੀ ਵੀ ਆਰਸੀ ਨਹੀਂ ਹੈ, ਠੀਕ ਹੈ, ਸਾਡਾ ਫਾਲਟ ਹੈ, ਸਾਡਾ ਚਲਾਨ ਹੋਣਾ ਚਾਹੀਦਾ। ਪਰ ਜਦ ਤੋਂ ਇਹ ਪ੍ਰੋਗਰਾਮ ਔਨਲਾਈਨ ਹੋਇਆ, ਔਨਲਾਈਨ ਹੋਣ ਤੋਂ ਬਾਅਦ ਸਾਡਾ ਮਹਿਕਮਾ ਕਾਫੀ ਪਰੇਸ਼ਾਨੀ ਅਤੇ ਦੁੱਖ ਦਾ ਸਾਹਮਣਾ ਕਰ ਰਿਹਾ।
ਇਹ ਇਕੱਲੇ ਪੰਜਾਬ 'ਚ ਜਾਂ ਪੂਰੇ ਇੰਡੀਆ 'ਚ?
ਇਹ ਪੂਰੇ ਓਵਰ ਇੰਡੀਆ 'ਚ ਹੈ। ਔਨਲਾਈਨ ਚਲਾਨ ਕਰਦੇ ਨੇ, ਜਿਸ ਤਰ੍ਹਾਂ ਕਿ ਚਲਦੀ ਗੱਡੀ ਦੀ ਫੋਟੋ ਲਈ,
ਹੂੰ
ਚਲਦੀ ਗੱਡੀ ਦੀ ਫੋਟੋ ਲਈ, ਚਲਦੀ ਗੱਡੀ ਫੋਟੋ ਦੇ ਵਿੱਚ ਵੀ ਲਿਖ ਦਿੱਤਾ ਜਾਂਦਾ ਹੈ ਕਿ ਨੋ DL, ਕਿ ਡਰਾਈਵਿੰਗ ਲਾਇਸੈਂਸ ਨਹੀਂ ਹੈ।
ਹੂੰ ਹੂੰ ਅੱਛਾ ਜੀ।
ਮੈਨੂੰ ਇਹ ਸਮਝ ਨਹੀਂ ਲੱਗੀ ਔਨਲਾਈਨ ਦੀ, ਜਾਂ ਸਰਕਾਰ ਇਸ ਚੀਜ਼ 'ਤੇ ਨੱਥ ਕਿਉਂ ਨਹੀਂ ਪਾਉਂਦੀ, ਕਿਉਂ ਸਾਡੇ ਟ੍ਰੇਡ ਨੂੰ ਨੁਕਸਾਨ ਕਰ ਰਹੀ ਹੈ ਕਿ ਇੱਕ ਚਲਦੀ ਗੱਡੀ ਦੀ ਫੋਟੋ 'ਚ ਇਹ ਤਾਂ ਪਤਾ ਲੱਗ ਸਕਦਾ ਕਿ ਇਹ ਮੋਬਾਈਲ ਸੁਣ ਰਹੇ ਆ ਜਾਂ ਇਹ ਲਾਈਨ ਤੋਂ ਬਾਹਰ ਚੱਲ ਰਿਹਾ ਜਾਂ ਇਹ ਰੋਂਗ ਸਾਈਡ ਚੱਲ ਰਿਹਾ।
ਹੂੰ ਹੂੰ ਹੂੰ
ਚਲਦੀ ਗੱਡੀ 'ਤੇ ਇਹ ਕਿਵੇਂ ਪਤਾ ਲੱਗ ਗਿਆ ਕਿ ਡਰਾਈਵਰ ਕੋਲ ਲਾਇਸੈਂਸ ਨਹੀਂ ਹੈ?
ਇਹ ਚਲਾਨ ਹੋਇਆ ਤੁਹਾਡਾ?
ਬਕਾਇਦਾ ਸਾਡਾ ਚਲਾਨ ਹੋਇਆ ਉੜੀਸਾ 'ਚ, ਬਿਲਕੁਲ ਹੈਗਾ, ਮੈਂ ਦਿਖਾ ਸਕਦਾ।
ਹੈਗਾ ਚੀਜ਼ ਹੈਗਾ ਤੁਹਾਡੇ ਕੋਲ?
ਚਲਦੀ ਗੱਡੀ ਦਾ ਚਲਾਨ ਹੋਇਆ, ਉਹਦੇ ਵਿੱਚ ਲਿਖਿਆ ਗਿਆ ਕਿ ਨੋ DL, ਮਤਲਬ ਡਰਾਈਵਰ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ।
ਹੂੰ
ਉਹਦਾ 5000 ਜੁਰਮਾਨਾ ਬਕਾਇਦਾ ਚਲਾਨ ਦੇ ਉੱਪਰ ਲਿਖ ਕੇ ਆਇਆ, ਔਨਲਾਈਨ ਚਲਾਨ ਹੋਇਆ।
ਹੂੰ
ਮੈਂ ਤੁਹਾਨੂੰ ਦਿਖਾ ਵੀ ਸਕਦਾ, ਇਹ ਮੇਰਾ ਔਨਲਾਈਨ ਚਲਾਨ ਹੈ।
ਹੂੰ
ਗੱਡੀ ਦੀ ਫੋਟੋ ਦੇਖੋ ਤੁਸੀਂ, ਗੱਡੀ ਦੀ ਫੋਟੋ ਆ, ਉੜੀਸਾ ਸਰਕਾਰ ਦਾ ਚਲਾਨ ਆ।
ਹੂੰ
ਇਹਦੇ ਵਿੱਚ ਲਿਖਿਆ ਗਿਆ ਨੋ DL, ਨੋ DL, 5000 ਰੁਪਏ ਜੁਰਮਾਨਾ ਮੈਂ ਲਾਇਸੈਂਸ ਦਾ ਭਰਿਆ।
ਹੂੰ
ਮੈਨੂੰ ਸਰਕਾਰ ਇਹ ਸਮਝਾਵੇ ਕਿ ਚਲਦੀ ਗੱਡੀ ਦੀ ਫੋਟੋ ਲੈ ਕੇ ਔਨਲਾਈਨ ਚਲਾਨ ਭਰਿਆ ਗਿਆ, ਉਹਦੇ 'ਚ ਕਿੱਦਾਂ ਪਤਾ ਲੱਗ ਗਿਆ ਕਿ ਡਰਾਈਵਰ ਦੀ ਜੇਬ ਦੇ ਵਿੱਚ ਲਾਇਸੈਂਸ ਨਹੀਂ ਹੈ?
ਕੀ ਆਨਲਾਈਨ ਚੈੱਕ ਕੀਤਾ ਗਿਆ? ਜੇ ਆਪਾਂ ਗੱਲ ਕਰੀਏ ਟਰੱਕ ਨੰਬਰ ਦੀ, ਟਰੱਕ ਨੰਬਰ ਦੇ ਉੱਪਰੋਂ ਇਹੋ ਜਿਹੀ ਕੋਈ ਐਪ ਨਹੀਂ ਹੈ ਜਿਹਦੇ 'ਚ ਪਤਾ ਚੱਲ ਸਕੇ ਕਿ ਇਹਦੇ ਕੋਲ ਲਾਇਸੈਂਸ ਨਹੀਂ ਹੈ। ਮੈਂ ਖੁਦ, ਮੇਰੇ ਕੋਲ ਸਬੂਤ ਹੈ, ਕੋਈ ਸਰਕਾਰ ਪੁੱਛਣਾ ਚਾਹੇ ਮੈਂ ਸਬੂਤ ਦੇ ਸਕਦਾ। ਇੱਕ ਨਹੀਂ, ਕਈ ਚਲਾਨ ਜੋ ਕਿ ਆਨਲਾਈਨ ਕੀਤੇ ਗਏ ਨੇ, ਜਿਨ੍ਹਾਂ 'ਚ ਧਾਰਾ ਉਹ ਲਾਈ ਗਈਆਂ ਨੇ ਜਿਨ੍ਹਾਂ ਦਾ ਪਤਾ ਵੀ ਨਹੀਂ। ਮੈਂ ਤੁਹਾਡੇ Mitti channel ਦੇ ਮਾਧਿਅਮ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ, ਜੋ ਸਾਡੀ All India Motor Transport Congress Association ਹੈ, ਮੈਂ ਉਹਦੇ ਮਾਧਿਅਮ ਤੋਂ ਵੀ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਕਿ ਚਲਾਨ ਕਰੋ, ਜ਼ਰੂਰ ਕਰੋ, ਲੇਕਿਨ ਜੋ ਫਾਲਟ ਹੈ ਉਹੀ ਚਲਾਨ ਕੀਤੇ ਜਾਣ। ਇੱਦਾਂ ਹੀ ਫੋਟੋ ਖਿੱਚ ਕੇ ਆਨਲਾਈਨ ਚਲਾਨ, ਉਹ ਧਾਰਾ ਨਾ ਲਾਈਆਂ ਜਾਣ, ਉਹ ਨਾ ਪਾਇਆ ਜਾਵੇ ਜੋ ਕਿ ਇੱਕ ਟਰੱਕ ਕੋਲ ਡਾਕੂਮੈਂਟ ਹੈਗੇ ਨੇ, ਉਹ ਨਾ ਲਿਖੇ ਜਾਣ। ਇਸ ਚੀਜ਼ ਦੀ ਸਰਕਾਰ ਨੂੰ ਜ਼ਰੂਰ ਨੱਥ ਪਾਉਣੀ ਚਾਹੀਦੀ ਹੈ, ਜ਼ਰੂਰ ਇਹਦੇ ਸੁਧਾਰ ਕਰਨਾ ਚਾਹੀਦਾ, ਕਿਉਂਕਿ ਅਸੀਂ ਦੇਖਦੇ ਹਾਂ ਸਰਕਾਰ ਦਾ ਕਾਨੂੰਨ ਕੀ ਹੈ। ਜੇ ਆਨਲਾਈਨ ਚਲਾਨ ਕਰਤਾ, ਚਾਹੇ ਡਾਕੂਮੈਂਟ ਹੈ ਚਾਹੇ ਨਹੀਂ, ਚਾਹੇ ਕਸੂਰ ਹੈ ਚਾਹੇ ਨਹੀਂ, ਜੇ ਆਨਲਾਈਨ ਚਲਾਨ ਕਰ ਦਿੱਤਾ, ਉਹ ਜੁਰਮਾਨਾ ਭਰਨਾ ਹੀ ਪੈਣਾ। ਉਹਦੀ ਕੋਈ ਅਪੀਲ ਦਲੀਲ ਦਾ ਵੀ ਰਸਤਾ ਨਹੀਂ ਰੱਖਿਆ। ਜਾਂ ਤਾਂ ਸਰਕਾਰ ਨੇ ਨੋ ਡੀਐਲ ਲਿਖਿਆ, ਉਹਨਾਂ ਨੂੰ ਚਾਹੀਦਾ ਕੋਈ ਐਪ ਬਣਾਉਣੀ ਕਿ ਅਸੀਂ ਤੁਹਾਡਾ ਚਲਾਨ ਨੋ ਡੀਐਲ ਦਾ ਕੀਤਾ ਜਾਂ ਵਿਦਆਊਟ ਪਰਮਿਟ ਕੀਤਾ। ਅਗਰ ਤੁਹਾਡੇ ਕੋਲ ਪਰਮਿਟ ਹੈ, ਲਾਇਸੈਂਸ ਹੈ, ਆਰਸੀ ਹੈ, ਤੁਸੀਂ ਸਾਡੀ ਉਸ ਐਪ 'ਤੇ ਸਕੈਨ ਕਰ ਦਿਓ ਤਾਂ ਤੁਹਾਡਾ ਜੁਰਮਾਨਾ ਘੱਟ ਕੀਤਾ ਜਾਏਗਾ। ਐਸੀ ਕੋਈ ਐਪ ਨਹੀਂ ਬਣਾਈ ਜਿੱਥੇ ਅਸੀਂ ਦੱਸ ਸਕੀਏ ਕਿ ਤੁਸੀਂ ਸਾਡਾ ਲਾਇਸੈਂਸ ਦਾ ਜਿਹੜਾ ਚਲਾਨ ਕੀਤਾ, ਉਹ ਲਾਇਸੈਂਸ ਹੋਏਗਾ ਹੈਗਾ ਫਿਰ ਵੀ ਕੀਤਾ, ਆਰਸੀ ਹੈਗੀ ਹੈ ਫਿਰ ਵੀ ਚਲਾਨ ਕੀਤਾ। ਜਾਂ ਤਾਂ ਸਰਕਾਰ ਨੂੰ ਕੋਈ ਇਹੋ ਜਿਹੀ ਐਪ ਬਣਾਉਣੀ ਚਾਹੀਦੀ ਹੈ ਜਾਂ ਆਨਲਾਈਨ ਬਿਨਾਂ ਪ੍ਰੂਫ, ਬਿਨਾਂ ਡਾਕੂਮੈਂਟਸ ਦੇਖੇ, ਬਿਨਾਂ ਗੱਡੀ ਰੋਕੇ ਆਨਲਾਈਨ ਉਹ ਧਾਰਾ ਨਹੀਂ ਲਾਉਣੀ ਚਾਹੀਦੀ ਜੋ ਇਲੀਗਲ ਹੈ। ਜੋ ਡਾਕੂਮੈਂਟ ਹੈ ਉਹ ਧਾਰਾ ਦੇ ਅੰਦਰ ਨਹੀਂ ਲਿਖਣਾ ਚਾਹੀਦਾ।
ਕਿ ਇਹ ਪੰਜਾਬ ਸਟੇਟ ਤੋਂ ਬਾਹਰ ਹੀ ਹੁੰਦੇ ਪਏ ਨੇ ਕਿ ਪੰਜਾਬ 'ਚ ਹੁੰਦੇ ਪਏ ਨੇ ਮੋਸਟਲੀ?
ਦੇਖੋ ਜੀ, ਜੋ ਹਾਲੇ ਤੱਕ ਅਸੀਂ ਦੇਖਿਆ ਉਹ ਪੰਜਾਬ ਤੋਂ ਬਾਹਰ ਦੇਖਿਆ। ਮੈਂ ਤੁਹਾਨੂੰ ਹੁਣੇ ਸਬੂਤ ਦਿਖਾ ਕੇ ਹਟਿਆ ਕਿ ਉੜੀਸਾ ਸਰਕਾਰ ਦਾ ਕਟਕ ਦੇ ਕੋਲ ਦਾ ਇਹ ਚਲਾਨ ਹੈ, ਜਿਹਦੇ ਵਿੱਚ ਚਲਦੀ ਗੱਡੀ ਦੀ ਫੋਟੋ ਲੈ ਕੇ ਉਹਦਾ ਆਨਲਾਈਨ ਚਲਾਨ ਭਰਿਆ ਗਿਆ, ਜਿਹਦੇ ਵਿੱਚ ਨੋ ਡੀਐਲ ਦਾ ਐਲੀਗੇਸ਼ਨ ਲਾਇਆ ਗਿਆ। ਬਕਾਇਦਾ ਉਸ ਐਲੀਗੇਸ਼ਨ ਦਾ 5000 ਰੁਪਏ ਜੁਰਮਾਨਾ ਕੀਤਾ ਗਿਆ, ਜਿਹੜਾ ਬਕਾਇਦਾ ਮੈਂ ਆਨਲਾਈਨ ਭਰਿਆ ਤਾਂ ਮੇਰਾ ਚਲਾਨ ਕਲੀਅਰ ਹੋਇਆ।
ਜੇ ਇਹ ਕੋਈ ਸਰਕਾਰ ਨੇ ਐਪ ਰੱਖੀ ਹੁੰਦੀ ਤਾਂ ਮੈਂ ਉਹ ਲਾਇਸੈਂਸ ਐਪ 'ਤੇ ਸਕੈਨ ਕਰਦਾ, ਮੇਰਾ ਜੁਰਮਾਨਾ ਘੱਟ ਹੁੰਦਾ। ਸਰਕਾਰ ਕੋਲ ਇਹੋ ਜਿਹੀ ਕੋਈ ਵੀ ਸਕੈਨ ਐਪ ਨਹੀਂ ਹੈ, ਜਦ ਕਿ ਹੋਣੀ ਚਾਹੀਦੀ ਹੈ।
ਅੱਛਾ, ਮੈਂ ਹੁਣ ਆਪਾਂ ਤੁਹਾਡੇ ਇੱਕ ਵਾਪਸੀ ਤੇ ਵੱਲ ਆਉਂਦੇ ਹਾਂ, ਉਹਦੇ ਵੱਲ ਵੀ ਜਿੱਥੋਂ ਸ਼ੁਰੂਆਤ ਤੁਸੀਂ ਕੀਤੀ ਆ ਟਰੱਕਿੰਗ ਦੇ ਵਿੱਚ। ਤੁਹਾਡੇ ਕੋਲ ਤੁਸੀਂ ਦੱਸਿਆ ਸੀਗਾ ਵੀ 40 ਤੋਂ 50 ਟਰੱਕ ਹੈਗੇ ਨੇ ਇਸ ਵੇਲੇ ਨਾ।
ਹਾਂਜੀ,
ਇੱਕ ਟਰੱਕ ਤੋਂ 40-50 ਟਰੱਕ ਕਰਨੇ ਬੜੇ ਮੁਸ਼ਕਲ ਨੇ, ਬਹੁਤ ਸਾਲ ਲੱਗ ਜਾਂਦੇ ਨੇ। ਕਹਿੰਦੇ ਨੇ ਵੀ ਇੰਡੀਆ ਦੇ ਵਿੱਚ ਇੰਨੇ ਨਹੀਂ ਹੋ ਸਕਦੇ ਵੀ ਜਿੰਨੇ ਬਾਹਰਲੇ ਮੁਲਕਾਂ 'ਚ ਰਹਿ ਕੇ ਅਸੀਂ ਟਰੱਕਿੰਗ ਜਿਹੜੀ ਇੰਡਸਟਰੀ ਆ ਬਹੁਤ ਵੱਡੀ ਕਰ ਸਕਦੇ ਹਾਂ। ਇੰਡੀਆ ਦੇ ਵਿੱਚ ਕਿੱਦਾਂ ਹੋਇਆ ਇਹ ਸਾਰਾ?
ਦੇਖੋ, ਜੇ ਮੈਂ ਆਪਣੀ ਗੱਲ ਕਰਾਂ, ਐਕਸਪੀਰੀਅੰਸ ਤੌਰ ਦੇ ਉੱਪਰ ਪਹਿਲਾਂ ਬੰਦੇ ਨੂੰ ਆਪਣੀ ਹੀ ਗੱਲ ਕਰਨੀ ਚਾਹੀਦੀ ਹੈ।
ਹੂੰ।
ਸਾਡੇ ਇੰਡੀਆ ਵਿੱਚ ਇਹੋ ਜਿਹੇ ਟਰਾਂਸਪੋਰਟਰ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਮਿਹਨਤ ਸਦਕਾ ਅੱਜ 1 ਤੋਂ 100, 200, 1000 ਟਰੱਕ ਵੀ ਹੈਗਾ।
ਇਹ ਮਾਲਕ ਹੈਗੇ ਨੇ ਹਲੇ?
ਬਿਲਕੁਲ ਹੈਗੇ ਨੇ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਚੰਡੀਗੜ੍ਹ ਮੇਰੇ ਟਰਾਂਸਪੋਰਟ ਦੇ ਕੰਮ ਆਉਣ ਤੋਂ ਪਹਿਲੇ ਮੇਰਾ ਉੱਥੇ ਦਫ਼ਤਰ ਹੈ ਜਿੱਥੇ ਵੱਡੇ ਭਾਈ ਸਾਹਿਬ ਕੰਮ ਕਰਦੇ ਸੀ।
ਹੂੰ। ਹੂੰ।
ਮੈਂ 2-3 ਸਾਲ ਉਹਨਾਂ ਕੋਲ ਕੰਮ ਕੀਤਾ।
ਹੂੰ।
ਮੁੜ ਕੇ ਮੈਂ 94 'ਚ ਮੈਂ ਲੁਧਿਆਣੇ ਆ ਗਿਆ। ਇੱਥੇ ਮੈਂ ਟਰਾਂਸਪੋਰਟ ਦਾ ਕੰਮ ਕੀਤਾ। ਇੱਕ ਗੱਡੀ ਬਣਾਈ, ਦੋ ਬਣਾਈ, ਤਿੰਨ ਬਣਾਈ, ਚਾਰ ਬਣਾਈ। ਅੱਜ ਬਾਬੇ ਦੀ ਕਿਰਪਾ ਨਾਲ 50 ਗੱਡੀਆਂ ਨੇ, ਕਿਉਂਕਿ 30 ਸਾਲ ਦੇ ਵਿੱਚ 50 ਗੱਡੀਆਂ ਬਣਾਉਣੀਆਂ 31 ਸਾਲ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੈ, ਕਿਉਂਕਿ ਇੱਕ ਟਰਾਂਸਪੋਰਟ ਦਾ ਇਹੀ ਕੰਮ ਹੈ ਜਿਹਦੇ 'ਤੇ ਬੈਂਕ ਭਰੋਸਾ ਕਰਦੇ ਹੋਏ ਅਸੀਂ ਕੋਲੋਂ ਪੈਸੇ ਨਹੀਂ ਲਾਉਂਦੇ।
ਹੂੰ।
ਅਸੀਂ ਬੈਂਕ ਦੀ ਫਾਈਲ ਭਰਦੇ ਹਾਂ, ਅਸੀਂ ਲੋਨ ਲੈਂਦੇ ਹਾਂ, ਬਕਾਇਦਾ ਕਮਾ ਕੇ ਸਰਕਾਰ ਨੂੰ ਵਿਆਜ ਦਿੰਦੇ ਹਾਂ, ਬੈਂਕ ਨੂੰ ਵਿਆਜ ਦਿੰਦੇ ਹਾਂ। ਸਾਡੀ ਗੱਡੀ ਫ੍ਰੀ ਹੁੰਦੀ ਹੈ, ਅਸੀਂ ਦੋ ਗੱਡੀਆਂ ਹੋਰ ਲੈਂਦੇ ਹਾਂ, ਫਿਰ ਲੋਨ ਕਰਾਉਂਦੇ ਹਾਂ, ਵਿਆਜ ਭਰਦੇ ਹਾਂ, ਫ੍ਰੀ ਹੋਈਆਂ ਚਾਰ ਹੋਰ ਪਾ ਲਈਆਂ, ਕਿਉਂਕਿ ਸਾਡਾ ਲੋਨ ਲਏ ਬਿਨਾਂ ਗੁਜ਼ਾਰਾ ਨਹੀਂ ਹੈ।
ਹੂੰ।
ਲੋਨ ਲੈ ਕੇ ਹੀ 2 ਤੋਂ 4, 4 ਤੋਂ 8, 8 ਤੋਂ 10, ਅੱਜ 50 ਨੇ। ਮਿਹਨਤ ਸਦਕਾ ਬਣਾਈਆਂ ਨੇ, ਪੱਕੇ 'ਚ ਬਣਾਈਆਂ ਨੇ, ਬੈਂਕ ਤੋਂ ਲੋਨ ਲੈ ਕੇ ਬਣਾਈਆਂ ਨੇ।
ਹੁਣ ਫ੍ਰੀ ਨੇ ਬੈਂਕ ਤੋਂ?
ਹੁਣ ਕੁਝ ਫ੍ਰੀ ਵੀ ਨੇ, ਕੁਝ ਕਿਸ਼ਤਾਂ ਵੀ ਨੇ, ਕਾਫੀ ਤੇ ਕਿਸ਼ਤਾਂ ਵੀ ਨੇ।
ਹੂੰ। ਹੂੰ।
ਕਿਸ਼ਤਾਂ ਦੇ ਰਹੇ ਹਾਂ, ਗੱਡੀਆਂ ਚਲਾ ਰਹੇ ਹਾਂ, ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਕਿਸ਼ਤਾਂ ਭਰ ਰਹੇ ਹਾਂ। ਇਹ ਫ੍ਰੀ ਹੋਣਗੀਆਂ ਵੀ ਹੋਰ ਪਾ ਲਾਂਗੇ।
ਅੱਛਾ, ਹਲੇ ਹੋਰ ਬਣਾਉਣੇ ਨੇ ਹਲੇ ਹੋਰ।
ਜੇ ਫ੍ਰੀ ਹੋਣਗੇ ਤਾਂ ਪਾਵਾਂਗੇ ਜੀ।
ਅੱਛਾ, ਇਹ ਵੀ ਕਹਿੰਦੇ ਵੀ ਇੱਕ ਲੋਨ ਲੈ ਲਵੇ ਨਾ ਕਿ 2-3 ਲੱਖ ਰੁਪਏ ਦਾ, ਉਹਦੇ ਐਡਾ ਦਿਮਾਗ ਤੇ ਚੜ੍ਹ ਜਾਂਦਾ ਵੀ ਯਾਰ ਮੈਂ ਕਿਸ਼ਤ ਭਰਨੀ ਆ, ਮੈਂ ਵੀ ਕੁਛ ਕਰਨਾ ਵਾ, ਘਰ ਵੀ ਸਾਂਭਣਾ, ਤੁਸੀਂ ਇੰਨੇ ਗੱਡੀਆਂ ਪਾਈਆਂ ਨੇ ਵਿੱਚ, ਕਹਿੰਦੇ ਕਿਸ਼ਤਾਂ ਵੀ ਚੱਲਦੀਆਂ ਰਹਿੰਦੀਆਂ ਦੀਆਂ ਨਾ, ਤਾਂ ਉਹ ਸਟ੍ਰੈਸ ਲੈਵਲ ਨਹੀਂ ਵੱਧਦਾ ਹੈਗਾ ਉੱਥੇ?
ਦੇਖੋ, ਦੁਨੀਆ ਦਾ ਕੋਈ ਵੀ ਕੰਮ ਹੈ ਜੀ, ਦਿਮਾਗ 'ਤੇ ਬੋਝ ਪਾਏ ਬਿਨਾਂ ਕੋਈ ਨਹੀਂ।
ਹੂੰ।
ਜੇ ਆਪਾਂ ਗੱਲ ਕਰੀਏ ਦੁਕਾਨਦਾਰੀ ਦੀ, ਆਪਾਂ 2, 4, 5, 10 ਕਰੋੜ ਰੁਪਇਆ ਦੁਕਾਨ 'ਤੇ ਲਾਇਆ ਹੁੰਦਾ, ਸਾਰਾ ਹੀ ਦਿਨ ਆਪਾਂ ਇੱਕ ਗਾਹਕ ਦੀ ਉਡੀਕ ਕਰਦੇ ਹਾਂ ਵੀ ਗਾਹਕ ਹੁਣ ਆਏਗਾ, ਹੁਣ ਗਾਹਕ ਆਏਗਾ।
ਹੂੰ।
ਚਾਰ ਗਾਹਕ ਆ ਗਏ, ਉਸ ਤੋਂ ਬਾਅਦ ਕੋਈ ਗਲਤੀ ਨਾਲ ਦੁਕਾਨ ਦੇ ਅੰਦਰ।